ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਚਾਹ ਨੂੰ ਬੜਾ ਮਾੜਾ ਮੰਨਿਆ ਜਾਂਦਾ ਏ, ਪਰ ਅੱਜ ਅਸੀਂ ਚਾਹ 'ਚ ਮਿਲਾਉਣ ਵਾਲੀਆਂ ਉਹਨਾਂ ਦੋ ਚੀਜ਼ਾਂ ਦੀ ਗੱਲ ਕਰਾਂਗੇ ਜਿਨ੍ਹਾਂ ਨੂੰ ਚਾਹ 'ਚ ਮਿਲਾ ਕੇ ਪੀਣ ਨਾਲ ਸਾਡਾ ਸਰੀਰ ਤਾਂ ਤੰਦਰੁਸਤ ਹੋ ਹੀ ਜਾਂਦਾ, ਨਾਲ ਦੀ ਨਾਲ ਅਸੀਂ ਕਈ ਬਿਮਾਰੀਆਂ ਤੋਂ ਵੀ ਬਚ ਜਾਂਦੇ ਹਾਂ। ਸੋ ਇਹ ਪੂਰੀ ਵੀਡੀਓ ਨੂੰ ਬੜੇ ਧਿਆਨ ਨਾਲ ਸੁਣਿਓ ਤੇ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ 'ਚ ਸ਼ੇਅਰ ਜ਼ਰੂਰ ਕਰਿਓ। ਦੋਸਤੋ, ਦੁਨੀਆ ਵਿੱਚ ਸਭ ਤੋਂ ਵੱਧ ਜਿਹੜੀ ਪੀਣ ਵਾਲਾ ਡਰਿੰਕ ਆ, ਉਹ ਚਾਹ ਏ। ਦੋਸਤੋ, ਜੇ ਅਸੀਂ ਰੋਜ਼ਾਨਾ ਦੋ ਤੋਂ ਤਿੰਨ ਕੱਪ ਚਾਹ ਦੇ ਪੀਂਦੇ ਆ ਤਾਂ ਇਹਦੇ ਨਾਲ ਸਾਡੀ ਸਿਹਤ ਨੂੰ ਬੜੇ ਲਾਭ ਮਿਲਦੇ ਆ, ਕਿਉਂਕਿ ਚਾਹ ਦੇ ਵਿੱਚ ਐਂਟੀਆਕਸੀਡੈਂਟ ਬੜੀ ਵਧੀਆ ਮਾਤਰਾ 'ਚ ਪਾਏ ਜਾਂਦੇ ਆ, ਜਿਹੜੇ ਸਾਡੇ ਸਰੀਰ 'ਚੋਂ ਗੰਦਗੀ ਨੂੰ ਬਾਹਰ ਕੱਢਦੇ ਆ, ਭਾਵ ਜਿਹੜੇ ਜ਼ਹਿਰੀਲੇ ਪਦਾਰਥ ਟੌਕਸਿਨਸ ਹੁੰਦੇ ਆ, ਉਹਨਾਂ ਨੂੰ ਸਾਡੇ ਸਰੀਰ 'ਚੋਂ ਬਾਹਰ ਕੱਢਣ ਦੀ ਤਾਕਤ ਰੱਖਦੇ ਆ। ਸੋ ਦੋਸਤੋ, ਇਹਦੇ ਨਾਲ ਨਾਲ ਜਿਹੜੇ ਐਂਟੀਆਕਸੀਡੈਂਟ ਚਾਹ 'ਚ ਪਾਏ ਜਾਂਦੇ ਆ, ਉਹ ਸਾਡੇ ਲਿਵਰ ਵਾਸਤੇ ਵੀ ਬੜੇ ਫਾਇਦੇਮੰਦ ਆ। ਸਾਡੇ ਜਿਹੜਾ ਫੈਟੀ ਲਿਵਰ ਹੋ ਜਾਂਦਾ, ਲਿਵਰ 'ਚ ਫੈਟ ਜਮ੍ਹਾਂ ਹੋ ਜਾਂਦੀ ਆ, ਇਹ ਉਹਨੂੰ ਵੀ ਸਾਫ਼ ਕਰਨ ਦੀ, ਠੀਕ ਕਰਨ ਦੀ ਤਾਕਤ ਰੱਖਦੇ ਆ। ਸੋ ਆਓ ਦੋਸਤੋ, ਬਿਨਾਂ ਕਿਸੇ ਦੇਰੀ ਤੋਂ ਅਸੀਂ ਉਹਨਾਂ ਦੋ ਚੀਜ਼ਾਂ ਦੀ ਗੱਲ ਕਰਦੇ ਹਾਂ ਜਿਨ੍ਹਾਂ ਨੂੰ ਚਾਹ 'ਚ ਮਿਲਾ ਕੇ ਜੇ ਅਸੀਂ ਪੀਵਾਂਗੇ ਤਾਂ ਸਾਨੂੰ ਬੜੇ ਫਾਇਦੇ ਮਿਲਣਗੇ। ਸੋ ਸਭ ਤੋਂ ਪਹਿਲੀ ਚੀਜ਼ ਹੈਗੀ ਆ ਅਦਰਕ। ਦੋਸਤੋ, ਅਸੀਂ ਅਕਸਰ ਹੀ ਘਰਾਂ 'ਚ ਜਦੋਂ ਚਾਹ ਬਣਾਉਣੇ ਆ ਤਾਂ ਅਦਰਕ ਦਾ ਇਸਤੇਮਾਲ ਕਰਦੇ ਹਾਂ, ਖਾਸ ਕਰ ਪੰਜਾਬ ਵਿੱਚ। ਤੇ ਦੋਸਤੋ, ਜੇ ਅਸੀਂ ਬਿਨਾਂ ਅਦਰਕ ਵਾਲੀ ਚਾਹ ਪੀਵਾਂਗੇ ਤਾਂ ਅਸੀਂ ਅਦਰਕ ਤੋਂ ਮਿਲਣ ਵਾਲੇ ਫਾਇਦਿਆਂ ਤੋਂ ਵਾਂਝੇ ਰਹਿ ਜਾਂਗੇ। ਸੋ ਆਓ ਜਾਣਦੇ ਵੀ ਅਦਰਕ ਤੋਂ ਸਾਡੀ ਸਿਹਤ ਨੂੰ ਕੀ ਲਾਭ ਮਿਲਦੇ ਆ। ਦੋਸਤੋ, ਅਦਰਕ ਵਿੱਚ ਬੜੇ ਜ਼ਬਰਦਸਤ ਐਂਟੀ ਇਨਫਲੇਮੇਟਰੀ ਗੁਣ ਪਾਏ ਜਾਂਦੇ ਆ, ਭਾਵ ਜੇ ਅਸੀਂ ਅਦਰਕ ਦਾ ਇਸਤੇਮਾਲ ਕਰਾਂਗੇ ਤਾਂ ਇਹਦੇ ਨਾਲ ਸਾਡੇ ਸਰੀਰ 'ਚ ਸੋਜਾਂ ਤੋਂ ਤਾਂ ਰਾਹਤ ਮਿਲਦੀ ਮਿਲਦੀ ਆ ਤੇ ਇਹਦੇ ਨਾਲ ਨਾਲ ਦਰਦਾਂ ਤੋਂ ਵੀ ਛੁਟਕਾਰਾ ਮਿਲਦਾ ਸਾਨੂੰ। ਤੇ ਜਿਨ੍ਹਾਂ ਲੋਕਾਂ ਨੂੰ ਜੋੜਾਂ ਦੇ ਦਰਦ ਰਹਿੰਦੇ, ਉਹਨਾਂ ਲਈ ਵੀ ਬੜਾ ਫਾਇਦੇਮੰਦ ਰਹੂਗਾ ਜੇ ਉਹ ਚਾਹ ਦੇ ਵਿੱਚ ਅਦਰਕ ਪਾ ਕੇ ਚਾਹ ਦਾ ਸੇਵਨ ਕਰਨਗੇ ਤਾਂ। ਦੋਸਤੋ, ਇਹਦੇ ਨਾਲ ਨਾਲ ਅਦਰਕ ਖਾਣ ਨਾਲ ਸਾਡਾ ਜਿਹੜਾ ਡਾਈਜੈਸਟਿਵ ਸਿਸਟਮ ਆ, ਇਹ ਵੀ ਵਧੀਆ ਹੁੰਦਾ ਏ। ਇਹਦੇ ਨਾਲ ਸਾਨੂੰ ਅਫਾਰਾ ਜਾਂ ਗੈਸ ਦੀ ਪਰੇਸ਼ਾਨੀ ਨਹੀਂ ਰਹਿੰਦੀ ਤੇ ਇਹਦੇ ਨਾਲ ਨਾਲ ਇਹ ਸਾਡੀ ਇਮਿਊਨਿਟੀ ਨੂੰ ਵੀ ਵਧੀਆ ਬਣਾਉਂਦੇ, ਸਾਡੀ ਬਿਮਾਰੀਆਂ ਨਾਲ ਲੜਨ ਦੀ ਜਿਹੜੀ ਤਾਕਤ ਆ, ਉਹਨੂੰ ਵੀ ਮਜ਼ਬੂਤ ਕਰਦਾ ਏ ਅਦਰਕ। ਤੇ ਜਿਨ੍ਹਾਂ ਲੋਕਾਂ ਦਾ ਵਜ਼ਨ ਵੱਧਦਾ, ਜਿਨ੍ਹਾਂ ਦਾ ਪੇਟ ਬਾਹਰ ਵਧਿਆ ਹੋਇਆ ਏ, ਉਹਨਾਂ ਨੂੰ ਵੀ ਅਦਰਕ ਦਾ ਸੇਵਨ ਬੜਾ ਫਾਇਦੇਮੰਦ ਰਹਿੰਦਾ, ਕਿਉਂਕਿ ਅਦਰਕ ਸਾਡੇ ਸਰੀਰ ਚੋਂ ਬੜੀ ਜਲਦੀ ਜਿਹੜੀ ਫੈਟ ਆ, ਉਹਨੂੰ ਬਾਲਦਾ ਏ। ਸੋ ਜੇ ਅਸੀਂ ਚਾਹ 'ਚ ਅਦਰਕ ਪਾ ਕੇ ਪੀਂਦੇ ਆ ਤਾਂ ਸਾਨੂੰ ਇਹ ਸਾਰੇ ਫਾਇਦੇ ਮਿਲਦੇ ਆ। ਤੇ ਦੋਸਤੋ, ਵੀਡੀਓ ਦੇ ਅਖੀਰ ਤੇ ਅਸੀਂ ਇਹਨਾਂ ਦੀ ਮਾਤਰਾ ਦੀ ਵੀ ਗੱਲ ਕਰਾਂਗੇ ਵੀ ਚਾਹ 'ਚ ਅਸੀਂ ਇਹਨਾਂ ਦੀ ਕਿੰਨੀ ਕਿੰਨੀ ਮਾਤਰਾ ਪਾ ਕੇ ਪੀਣੀ ਆ। ਆਓ ਹੁਣ ਅਗਲੀ ਚੀਜ਼ ਦੀ ਗੱਲ ਕਰਦੇ ਆ ਜਿਹੜੀ ਅਸੀਂ ਚਾਹ 'ਚ ਮਿਲਾ ਕੇ ਪੀਣ ਨਾਲ ਸਾਨੂੰ ਬੜੇ ਲਾਭ ਮਿਲਣਗੇ, ਉਹ ਹੈਗੀ ਦੋਸਤੋ ਦਾਲਚੀਨੀ। ਦੋਸਤੋ, ਦਾਲਚੀਨੀ ਇੱਕ ਬੜੀ ਗੁਣਕਾਰੀ ਜੜੀ ਬੂਟੀ ਆ। ਇਹ ਸਾਡੇ ਬਲੱਡ ਸ਼ੂਗਰ ਨੂੰ ਵੀ ਕੰਟਰੋਲ ਕਰਨ ਦੀ ਤਾਕਤ ਰੱਖਦੀ ਆ। ਸੋ ਸ਼ੂਗਰ ਦੇ ਮਰੀਜ਼ਾਂ ਵਾਸਤੇ ਬੜੀ ਫਾਇਦੇਮੰਦ ਰਹਿੰਦੀ ਆ। ਇਹਦੇ ਨਾਲ ਨਾਲ ਜਿਨ੍ਹਾਂ ਲੋਕਾਂ ਦਾ ਬਲੱਡ ਪ੍ਰੈਸ਼ਰ ਵੱਧ ਜਾਂਦਾ ਏ, ਇਹ ਬਲੱਡ ਪ੍ਰੈਸ਼ਰ ਨੂੰ, ਬੀਪੀ ਨੂੰ ਕੰਟਰੋਲ ਕਰਨ ਦੀ ਵੀ ਤਾਕਤ ਰੱਖਦੀ ਆ।
ਇਹਦੇ ਨਾਲ ਨਾਲ ਇਹਦੇ ਵਿੱਚ ਐਂਟੀ ਮਾਈਕਰੋਬੀਅਲ ਪ੍ਰੋਪਰਟੀਆਂ ਹੁੰਦੀਆਂ, ਭਾਵ ਇਹ ਸਾਡੇ ਜਿਹੜਾ ਵੀ ਇਨਫੈਕਸ਼ਨ ਫੈਲਾਉਂਦੇ ਆ ਕੀਟਾਣੂ, ਉਹਨਾਂ ਨੂੰ ਇਹ ਖਤਮ ਕਰਨ ਦੀ ਤਾਕਤ ਰੱਖਦੀ। ਜੇ ਅਸੀਂ ਦਾਲਚੀਨੀ ਦਾ ਇਸਤੇਮਾਲ ਕਰਦੇ ਹਾਂ ਤਾਂ ਸਾਨੂੰ ਜਲਦੀ ਕਿਤੇ ਕੋਈ ਇਨਫੈਕਸ਼ਨ ਨਹੀਂ ਹੁੰਦੀ। ਤੇ ਦੋਸਤੋ, ਚਾਹ 'ਚ ਦਾਲਚੀਨੀ ਪਾਉਣ ਨਾਲ ਇੱਕ ਹਲਕੀ ਜਿਹੀ ਮਿਠਾਸ ਵੀ ਛੱਡਦੀ ਆ, ਇਹਦੇ ਨਾਲ ਚਾਹ ਦਾ ਟੇਸਟ ਵੀ ਵਧੀਆ ਬਣ ਜਾਂਦਾ ਹੈ। ਸੋ ਜੇ ਅਸੀਂ ਚਾਹ 'ਚ ਦਾਲਚੀਨੀ ਪਾ ਕੇ ਉਬਾਲ ਕੇ ਇਹਦਾ ਇਸਤੇਮਾਲ ਕਰਦੇ ਹਾਂ ਤਾਂ ਸਾਨੂੰ ਇਹ ਸਾਰੇ ਬੈਨੀਫਿਟਸ, ਸਾਰੇ ਲਾਭ ਮਿਲਦੇ ਆ। ਤੇ ਦੋਸਤੋ, ਇਹਨਾਂ ਦੋ ਚੀਜ਼ਾਂ ਤੋਂ ਇਲਾਵਾ ਅਸੀਂ ਛੋਟੀ ਇਲਾਇਚੀ ਜਿਹੜੀ ਆ, ਛੋਟੀ ਇਲਾਇਚੀ ਦਾ ਵੀ ਇਸਤੇਮਾਲ ਕਰ ਸਕਦੇ ਹਾਂ। ਇਹਦੇ ਇਸਤੇਮਾਲ ਕਰਨ ਦਾ ਢੰਗ ਆ, ਉਹਦੀ ਵੀ ਅਸੀਂ ਅਖੀਰ ਤੇ ਗੱਲ ਕਰਾਂਗੇ, ਪਰ ਪਹਿਲਾਂ ਇਹਦੇ ਫਾਇਦਿਆਂ ਨੂੰ ਜਾਣ ਲਈਏ। ਦੋਸਤੋ, ਛੋਟੀ ਇਲਾਇਚੀ ਸਾਡੀਆਂ ਨਸਾਂ ਨੂੰ ਮਜ਼ਬੂਤੀ ਦਿੰਦੀ ਆ। ਇਹਦੇ ਨਾਲ ਨਾਲ ਸਾਡੀ ਜਿਹੜੀ ਬਲੱਡ ਦੀ ਸਰਕੂਲੇਸ਼ਨ ਆ, ਇਹ ਉਹਨੂੰ ਵੀ ਠੀਕ ਰੱਖਦੀ ਆ ਤੇ ਇਹ ਸਾਡੇ ਡਾਈਜੈਸਟਿਵ ਸਿਸਟਮ ਨੂੰ ਵੀ ਵਧੀਆ ਬਣਾਉਂਦੀ ਆ, ਸਾਡੀ ਪਾਚਨ ਕਿਰਿਆ ਵੀ ਮਜ਼ਬੂਤ ਹੋ ਜਾਂਦੀ ਆ। ਸੋ ਆਓ ਦੋਸਤੋ, ਹੁਣ ਅਸੀਂ ਗੱਲ ਕਰਦੇ ਹਾਂ ਵੀ ਇਹ ਚੀਜ਼ਾਂ ਨੂੰ ਚਾਹ 'ਚ ਕਿੰਨੀ ਮਾਤਰਾ 'ਚ ਪੀਣਾ ਹੈ। ਦੋਸਤੋ, ਜੇ ਅਸੀਂ ਇੱਕ ਕੱਪ ਚਾਹ ਦਾ ਬਣਾਵਾਂਗੇ, ਉਹਦੇ ਵਿੱਚ ਅਸੀਂ ਅਦਰਕ ਨੂੰ ਪੀਸ ਕੇ ਅੱਧਾ ਚਮਚਾ ਪਾਉਣਾ ਇੱਕ ਕੱਪ 'ਚ। ਤੇ ਦੋਸਤੋ, ਦਾਲਚੀਨੀ ਦਾ ਜਿਹੜਾ ਇਸਤੇਮਾਲ ਕਰਨਾ, ਅਸੀਂ ਇੱਕ ਚੌਥਾਈ ਭਾਗ, ਇੱਕ ਚੌਥਾਈ ਚਮਚ ਜਿਹੜਾ ਉਹ ਦਾਲਚੀਨੀ ਦਾ ਪਾਊਡਰ ਇੱਕ ਕੱਪ ਚਾਹ 'ਚ ਮਿਲਾਉਣਾ ਹੈ। ਤੇ ਅਸੀਂ ਇੱਕ ਛੋਟੀ ਇਲਾਇਚੀ, ਉਹਦੇ ਵਿੱਚੋਂ ਬੀਜ ਕੱਢ ਲੈਣੇ ਆ ਤੇ ਉਹਨਾਂ ਨੂੰ ਪੀਸ ਕੇ ਪਾਉਣਾ ਹੈ। ਤੇ ਦੋਸਤੋ, ਸਭ ਤੋਂ ਜਿਹੜੀ ਜ਼ਰੂਰੀ ਗੱਲ, ਜਦੋਂ ਅਸੀਂ ਚਾਹ ਬਣਾਉਣੇ ਆ ਤਾਂ ਉਹਨੂੰ ਚੰਗੀ ਤਰ੍ਹਾਂ ਉਬਾਲਣਾ ਚਾਹੀਦਾ ਹੈ। ਦੋਸਤੋ, ਵਿਗਿਆਨ ਮੰਨਦੀ ਜੇ ਅਸੀਂ ਚਾਹ ਨੂੰ ਵਧੀਆ ਤਰੀਕੇ ਨਾਲ ਉਬਾਲਦੇ ਆ ਤਾਂ ਜਿਹੜੀ ਚਾਹ ਦੀ ਪੱਤੀ ਆ, ਉਹਦੇ ਵਿੱਚ ਜਿਹੜੇ ਐਂਟੀਆਕਸੀਡੈਂਟ ਹੁੰਦੇ ਆ, ਉਹ ਓਨੇ ਹੀ ਵੱਧ ਸਾਰੇ ਪਾਣੀ 'ਚ ਮਿਲ ਜਾਂਦੇ ਆ। ਸੋ ਜੇ ਅਸੀਂ ਚਾਹ ਨੂੰ ਵਧੀਆ ਤਰੀਕੇ ਨਾਲ ਉਬਾਲਾਂਗੇ ਤਾਂ ਇਹਦੀ ਪਾਵਰ ਹੋਰ ਵੀ ਵੱਧ ਜਾਂਦੀ ਆ। ਤੇ ਦੋਸਤੋ, ਜਿਹੜੀਆਂ ਅਸੀਂ ਉੱਪਰੋਂ ਚੀਜ਼ਾਂ ਮਿਲਾਉਣੀਆਂ, ਜਿਵੇਂ ਅਦਰਕ, ਦਾਲਚੀਨੀ ਜਾਂ ਛੋਟੀ ਇਲਾਇਚੀ, ਸੋ ਇਹਨਾਂ ਵਿਚਲੇ ਵੀ ਜਿਹੜੇ ਤੱਤ ਆ ਉਹ ਵੱਧ ਤੋਂ ਵੱਧ ਚਾਹ ਚ ਆਉਣਗੇ ਜੇ ਅਸੀਂ ਚਾਹ ਨੂੰ ਵਧੀਆ ਤਰੀਕੇ ਨਾਲ ਉਬਾਲਾਂਗੇ। ਸੋ ਹੁਣ ਇਹਦੀ ਮਾਤਰਾ ਦੀ ਗੱਲ ਕਰਦੇ ਆਂ ਵੀ ਸਾਨੂੰ ਕਿੰਨੀ ਮਾਤਰਾ ਦਿਨ 'ਚ ਚਾਹ ਦੀ ਲੈਣੀ ਚਾਹੀਦੀ ਆ। ਦੋਸਤੋ, ਅਸੀਂ ਦੋ ਤੋਂ ਤਿੰਨ ਕੱਪ ਚਾਹ ਪੀ ਸਕਦੇ ਹਾਂ ਪੂਰੇ ਦਿਨ 'ਚ, ਪਰ ਜੇ ਅਸੀਂ ਇਹ ਤੋਂ ਵੱਧ ਪੀਵਾਂਗੇ ਤਾਂ ਇਹ ਸਾਡੇ ਨੁਕਸਾਨਦਾਇਕ ਵੀ ਹੋ ਸਕਦੀ ਸਿਹਤ ਲਈ। ਤੇ ਸਭ ਤੋਂ ਜਿਹੜੀ ਖਾਸ ਧਿਆਨ ਦੇਣ ਵਾਲੀ ਗੱਲ ਇਹ ਆ ਕਿ ਖਾਣਾ ਖਾਣ ਤੋਂ ਤੁਰੰਤ ਬਾਅਦ ਚਾਹ ਦਾ ਸੇਵਨ ਨਹੀਂ ਕਰਨਾ ਚਾਹੀਦਾ, ਕਿਉਂਕਿ ਜਦੋਂ ਅਸੀਂ ਖਾਣਾ ਖਾਣ ਤੋਂ ਤੁਰੰਤ ਬਾਅਦ ਚਾਹ ਪੀ ਲੈਂਦੇ ਆ ਤਾਂ ਜਿਹੜੇ ਭੋਜਨ ਵਿੱਚੋਂ ਅਸੀਂ ਆਇਰਨ ਦੀ ਮਾਤਰਾ ਹੁੰਦੀ ਆ, ਉਹ ਅਬਜ਼ੌਰਬ ਨਹੀਂ ਹੁੰਦਾ ਸਾਡੀਆਂ ਅੰਤੜੀਆਂ 'ਚ। ਸੋ ਖਾਣਾ ਖਾਣ ਤੋਂ ਘੱਟੋ ਘੱਟ ਇੱਕ ਘੰਟੇ ਬਾਅਦ ਹੀ ਚਾਹ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਸੋ ਦੋਸਤੋ, ਇਹ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ 'ਚ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਬੜੇ ਲੋਕਾਂ ਦੇ ਦਿਮਾਗ 'ਚ ਇਹ ਗੱਲ ਆ ਵੀ ਚਾਹ ਸਾਡੀ ਸਿਹਤ ਲਈ ਮਾੜੀ ਆ, ਇਹ ਸਾਡੇ ਬਲੱਡ ਪ੍ਰੈਸ਼ਰ ਨੂੰ ਵਧਾਉਂਦੀ ਆ। ਸੋ ਇਹ ਜਾਣਕਾਰੀ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਲੋਕਾਂ ਨੂੰ ਚਾਹ ਦੇ ਗੁਣਾਂ ਦਾ ਵੀ ਪਤਾ ਲੱਗ ਸਕੇ। ਸੋ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਦੋਸਤੋ, ਆਪਣੇ ਪੇਜ ਨੂੰ ਵੀ ਫੋਲੋ ਕਰ ਲਓ ਤਾਂ ਜੋ ਆਉਣ ਵਾਲੀਆਂ ਜਿਹੜੀਆਂ ਮੈਂ ਵੀਡੀਓਜ਼ ਬਣਾਉਣਾ ਸਿਹਤ ਨੂੰ ਲੈ ਕੇ, ਉਹ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਜਾਣ। ਸੋ ਇਜਾਜ਼ਤ ਦਿਓ, ਧੰਨਵਾਦ।